ਹੁਣ ਤੀਸਰੀ ਐਕਟੀਵਿਟੀ ਹੈ। ਅੱਜ ਵਾਤਾਵਰਨ ਦਿਵਸ ਮੌਕੇ ਅਸੀਂ ਪਹਿਲਾਂ ਪਿੰਡਾਂ 'ਚ ਕਟੋਰੇ ਵੰਡਣ ਦਾ ਕਾਰਜ ਕੀਤਾ ਬੱਚਾ ਪਾਰਟੀ ਨੂੰ ਨਾਲ ਲੈ ਕੇ, ਫਿਰ ਅਸੀਂ ਬੂਟੇ ਲਗਾਉਣ ਦਾ ਕੰਮ ਕੀਤਾ ਤੇ ਹੁਣ ਅਸੀਂ ਸੰਗਰੂਰ ਸਿਟੀ ਦੇ ਵਿੱਚ ਅੱਜ ਅਸੀਂ ਕਲੋਨੀ ਦੇ ਵਿੱਚ ਇਹ ਕਟੋਰੇ ਰੱਖਣ ਲਈ ਆਏ ਹਾਂ। ਅਸੀਂ ਰੱਖ ਕੇ ਜਾਂਦੇ ਹਾਂ ਘਰਾਂ ਦੇ ਬਾਹਰ। ਤਾਂ ਇਹਦਾ ਮਕਸਦ ਇੱਕੋ ਆ ਜੀ, ਦੇਖੋ, ਸਮਾਜ ਨੂੰ ਸੁਨੇਹਾ ਦੇਣਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਤਰੀਕੇ ਨਾਲ, ਕਿਉਂਕਿ ਪੰਛੀਆਂ ਕੋਲ ਪਾਣੀ ਪੀਣ ਦਾ ਕੋਈ ਵਿਕਲਪ ਨਹੀਂ ਬਚਿਆ ਹੈਗਾ, ਨਾ ਬਰੀਡਿੰਗ ਲਈ ਥਾਵਾਂ, ਆਲ੍ਹਣੇ ਭਾਵ ਕਿ ਆਲ੍ਹਣੇ ਬਣਾਉਣ ਨੂੰ ਥਾਵਾਂ ਬਚੀਆਂ ਨੇ। ਤੇ ਦੋਨੇ ਚੀਜ਼ਾਂ ਤੇ ਅਸੀਂ ਕੰਮ ਕਰ ਰਹੇ ਹਾਂ।
ਲੋਕਾਂ ਦੇ ਘਰ ਅੱਗੇ ਇਹ ਕਟੋਰੇ ਰੱਖਦੇ ਹੋ, ਰਿਸਪੌਂਸ ਕੀ ਮਿਲਦਾ ਲੋਕਾਂ ਦਾ?
ਬਹੁਤ ਵਧੀਆ। ਦੇਖੋ ਜੀ, ਅਸੀਂ ਜਿੱਥੇ ਜਿੱਥੇ ਕਟੋਰੇ, ਜਿੱਥੇ ਅਸੀਂ 3 ਸਾਲ ਪਹਿਲਾਂ ਰੱਖ ਕੇ ਗਏ ਸੀ, ਦੁਬਾਰੇ ਉਸ ਕਲੋਨੀ 'ਚ ਜਾਂਦੇ ਹਾਂ ਤਾਂ ਸਾਨੂੰ ਚੰਗਾ ਲੱਗਦਾ ਕਿ 25, 30, 40% ਲੋਕ ਪਾਣੀ ਰੱਖਣ ਲੱਗ ਗਏ। ਜੇ ਕਟੋਰਾ ਟੁੱਟ ਵੀ ਜਾਵੇ ਫਿਰ ਆਪਣੇ ਰੱਖਿਆ, ਤਾਂ ਲੋਕ ਆਪਣੇ ਆਪ ਕਟੋਰੇ ਲਿਆ ਕੇ ਰੱਖਣ ਲੱਗ ਗਏ। ਇਹ ਮੈਸੇਜ ਮਤਲਬ ਕਿ ਸੋਸ਼ਲ ਮੀਡੀਆ ਜ਼ਰੀਏ ਮੈਸੇਜ ਤੁਸੀਂ ਲਾ ਲਓ ਵੀ ਰਾਜਸਥਾਨ, ਪੰਜਾਬ, ਹਰਿਆਣਾ, ਸਾਰੀਆਂ ਸਟੇਟਾਂ ਦੇ ਵਿੱਚੋਂ ਮੈਨੂੰ ਫੋਨ ਆਉਂਦੇ ਨੇ। ਅਸੀਂ ਕਟੋਰੇ ਰੱਖ ਕੇ ਉਹ ਰਿਸ਼ਤਾ ਜਿਹੜਾ ਟੁੱਟਿਆ ਸੀ ਪੰਛੀ ਨਾਲ, ਉਹ ਜੋੜਨ ਦੀ ਕੋਸ਼ਿਸ਼ ਕਰ ਰਹੇ ਹਾਂ। ਸਮਾਜ ਨੂੰ ਸੁਨੇਹਾ ਦੇ ਰਹੇ ਹਾਂ ਕਿ ਆਪਣੇ ਘਰਾਂ ਦੇ ਬਾਹਰ ਵਿਹੜਿਆਂ ਦੇ ਵਿੱਚ ਕਟੋਰਿਆਂ 'ਚ, ਮਿੱਟੀ ਦੇ ਭਾਂਡਿਆਂ 'ਚ ਪਾਣੀ ਭਰ ਕੇ ਰੱਖੋ ਔਰ ਪੰਛੀਆਂ ਨੂੰ ਬਰੀਡਿੰਗ ਦੇ ਲਈ ਥਾਵਾਂ ਦੇਵੋ। ਪੂਰੇ ਸੰਗਰੂਰ ਜ਼ਿਲ੍ਹੇ ਦੇ ਬਹੁਤ ਸਕੂਲਾਂ ਦੇ ਬੱਚੇ ਸਾਡੇ ਨਾਲ ਜੁੜੇ ਹੋਏ ਨੇ, ਜਿਹੜੇ ਮਦਦ ਕਰਦੇ ਨੇ, ਹੈਲਪ ਕਰਾਉਂਦੇ ਨੇ ਕਟੋਰੇ ਵੰਡਣ 'ਚ ਔਰ ਆਲ੍ਹਣੇ ਤਿਆਰ ਕਰਾਉਣ 'ਚ।
ਜਿੱਥੇ ਅੱਜ ਦੇ ਸਮੇਂ ਗਰਮੀ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ, ਤਾਂ ਜਦੋਂ ਅਸੀਂ ਬਾਹਰ ਨਿਕਲਦੇ ਹਾਂ, ਆਪਣੇ ਨਾਲ ਪਾਣੀ ਦੀ ਬੋਤਲ ਠੰਡੀ ਲੈ ਕੇ ਜਾਂਦੇ ਹਾਂ, ਪਰ ਪੰਛੀਆਂ ਦੇ ਪੀਣ ਦੇ ਲਈ ਅੱਜ ਦੇ ਸਮਾਜ ਨੇ, ਅੱਜ ਦੇ ਲੋਕਾਂ ਨੇ ਕਿਤੇ ਵੀ ਪਾਣੀ ਨਹੀਂ ਛੱਡਿਆ। ਤਾਂ ਇੱਕ ਵੱਡਾ ਉਪਰਾਲਾ ਵਾਤਾਵਰਨ ਦਿਵਸ ਦੇ ਉੱਪਰ ਲਛਮਣ ਸਿੰਘ ਚੱਠਾ ਕਰ ਰਹੇ ਨੇ, ਜਿਹੜੇ ਕਿ ਤਕਰੀਬਨ 17 ਸਾਲਾਂ ਤੋਂ ਪੰਛੀਆਂ ਨੂੰ ਬਚਾਉਣ ਦੇ ਲਈ ਅਲੱਗ-ਅਲੱਗ ਤਰੀਕੇ ਦੇ ਜਿਹੜੇ ਯਤਨ ਨੇ ਉਹ ਕਰ ਰਹੇ ਨੇ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਆਪਣੀ ਗੱਡੀ ਦੇ ਵਿੱਚ ਇਸ ਵਕਤ ਮਿੱਟੀ ਦੇ ਕਟੋਰਿਆਂ ਨੂੰ ਭਰ ਕੇ ਉਹ ਬਾਹਰ ਨਿਕਲੇ ਨੇ। ਅਲੱਗ-ਅਲੱਗ ਘਰਾਂ ਦੇ ਵਿੱਚ ਜਾ ਕੇ ਜਿਹੜੇ ਹਰ ਇੱਕ ਘਰ ਦੇ ਸਾਹਮਣੇ ਉਹ ਕਟੋਰੇ ਰੱਖਦੇ ਨੇ ਤੇ ਇੱਕ ਮੈਸੇਜ, ਇੱਕ ਸੁਨੇਹਾ ਲੋਕਾਂ ਨੂੰ ਦਿੰਦੇ ਨੇ ਕਿ ਜਿਹੜੇ ਪੰਛੀ ਨੇ ਉਹਨਾਂ ਦਾ ਕੀ ਇਨਸਾਨ ਦੇ ਨਾਲ ਸੰਬੰਧ ਸੀ। ਇਹ ਪੋਸਟਰ ਉਹ ਹਰ ਇੱਕ ਕਟੋਰੇ 'ਚ ਰੱਖਦੇ ਨੇ ਤਾਂ ਜੋ ਲੋਕ ਇਹਨੂੰ ਪੜ੍ਹ ਕੇ ਕਟੋਰੇ 'ਚ ਪਾਣੀ ਪਾਉਣ ਲੱਗ ਜਾਣ, ਪੰਛੀਆਂ ਨੂੰ ਬਚਾਉਣ ਤੇ ਜਿਹੜੇ ਪੰਛੀ ਨੇ ਉਹਨਾਂ ਨੂੰ ਵੱਡੇ ਪੱਧਰ ਦੇ ਉੱਪਰ ਬਚਾਇਆ ਜਾ ਸਕੇ। ਸਾਡੇ ਨਾਲ ਨੇ ਲਛਮਣ ਸਿੰਘ ਚੱਠਾ। ਚੱਠਾ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ, ਅੱਜ ਵਾਤਾਵਰਨ ਦਿਵਸ ਆ ਤੇ ਵੱਡਾ ਉਪਰਾਲਾ ਤੁਸੀਂ ਕਰ ਰਹੇ ਹੋ ਇਹ?
ਪਹਿਲਾਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਬਹੁਤ ਸੋਹਣਾ ਇੱਕ ਸੁਨੇਹਾ ਅੱਜ ਵਾਤਾਵਰਨ ਦਿਵਸ ਮੌਕੇ ਸਮਾਜ ਦੇ ਵਿੱਚ ਦੇਣ ਜਾ ਰਹੇ ਹੋਗੇ। ਸੋ ਅੱਜ ਅਸੀਂ ਸਾਡੀ ਇਹ ਹੁਣ ਤੀਸਰੀ ਐਕਟੀਵਿਟੀ ਹੈ। ਅੱਜ ਵਾਤਾਵਰਨ ਦਿਵਸ ਮੌਕੇ ਅਸੀਂ ਪਹਿਲਾਂ ਪਿੰਡਾਂ 'ਚ ਕਟੋਰੇ ਵੰਡਣ ਦਾ ਕਾਰਜ ਕੀਤਾ ਬੱਚਾ ਪਾਰਟੀ ਨੂੰ ਨਾਲ ਲੈ ਕੇ, ਫਿਰ ਅਸੀਂ ਬੂਟੇ ਲਗਾਉਣ ਦਾ ਕੰਮ ਕੀਤਾ ਤੇ ਹੁਣ ਅਸੀਂ ਸੰਗਰੂਰ ਸਿਟੀ ਦੇ ਵਿੱਚ ਅੱਜ ਅਸੀਂ ਕਲੋਨੀ ਦੇ ਵਿੱਚ ਇਹ ਕਟੋਰੇ ਰੱਖਣ ਲਈ ਆਏ ਹਾਂ। ਅਸੀਂ ਰੱਖ ਕੇ ਜਾਂਦੇ ਹਾਂ ਘਰਾਂ ਦੇ ਬਾਹਰ। ਬਹੁਤ ਜਿਹੜਾ ਮੇਰਾ 17 ਸਾਲ ਤੋਂ ਇਹ ਕਾਰਜ ਚੱਲ ਰਿਹਾ ਹੈਗਾ ਸਾਡਾ। ਇਹਦਾ ਮਕਸਦ ਇੱਕੋ ਆ ਜੀ, ਦੇਖੋ, ਸਮਾਜ ਨੂੰ ਸੁਨੇਹਾ ਦੇਣਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਤਰੀਕੇ ਨਾਲ, ਕਿਉਂਕਿ ਪੰਛੀਆਂ ਕੋਲ ਪਾਣੀ ਪੀਣ ਦਾ ਕੋਈ ਵਿਕਲਪ ਨਹੀਂ ਬਚਿਆ ਹੈਗਾ, ਨਾ ਬਰੀਡਿੰਗ ਲਈ ਥਾਵਾਂ, ਆਲ੍ਹਣੇ ਭਾਵ ਕਿ ਆਲ੍ਹਣੇ ਬਣਾਉਣ ਨੂੰ ਥਾਵਾਂ ਬਚੀਆਂ ਨੇਗੀਆਂ। ਇਹ ਦੋਨੇ ਚੀਜ਼ਾਂ ਤੇ ਅਸੀਂ ਕੰਮ ਕਰ ਰਹੇ ਹਾਂ। ਪੰਛੀਆਂ ਦੇ ਦੇਖੋ, ਗੂਗਲ ਤੇ ਵੀ ਪਿਆ ਕਿ ਹਜ਼ਾਰਾਂ ਪ੍ਰਜਾਤੀਆਂ ਅਲੋਪ ਹੋ ਗਈਆਂ, ਹਜ਼ਾਰਾਂ ਅਲੋਪ ਹੋਣ ਕਿਨਾਰੇ ਨੇ। ਕਾਰਨ ਪਰਿਆਵਰਨ ਨਾਲ, ਵਾਤਾਵਰਨ ਨਾਲ ਖਿਲਵਾੜ, ਮਨੁੱਖ ਨੇ ਜਿਹੜਾ ਬੈਲੈਂਸ ਸੀ ਉਹ ਤੋੜਤਾ। ਰੁੱਖਾਂ ਦੀ ਕਟਾਈ, ਟਿੱਬਿਆਂ ਦੀਆਂ ਸਾਰੇ ਟਿੱਬੇ ਖਤਮ ਕਰਤੇ, ਜਿਹੜੇ ਭਾਵ ਬਰੀਡਿੰਗ ਦੀਆਂ ਥਾਵਾਂ ਸੀ ਉਹ ਖਤਮ ਕਰਤੀਆਂ। ਟੋਭੇ ਪਿੰਡਾਂ ਦੇ ਵਿੱਚ 80%, ਲਗਭਗ 80% ਖਤਮ ਹੋ ਗਏ। ਮਨੁੱਖ ਅੰਦਰ ਵੱਧਦੀ ਭੁੱਖ ਖਾ ਗਈ। ਜਿਹੜੇ ਬਚੇ ਨੇ 10-15%, ਉਹ ਜਾਂ ਤਾਂ ਗੰਦੇ ਪਾਣੀ ਨਾਲ ਭਰੇ ਪਏ ਨੇ, ਪੀਣ ਯੋਗ ਪਾਣੀ ਨਹੀਂ, ਜਾਂ ਕਮਰਸ਼ੀਅਲ ਹੋ ਗਏ, ਉਹ ਠੇਕਿਆਂ 'ਤੇ ਦੇ ਰੱਖੇ ਨੇ ਲੋਕਾਂ ਨੇ ਇਸ 'ਤੇ।
ਹੁਣ ਤੁਸੀਂ ਲੋਕਾਂ ਦੇ ਘਰ ਅੱਗੇ ਇਹ ਕਟੋਰੇ ਰੱਖਦੇ ਹੋ, ਰਿਸਪੌਂਸ ਕੀ ਮਿਲਦਾ ਲੋਕਾਂ ਦਾ?
ਬਹੁਤ ਵਧੀਆ। ਦੇਖੋ ਜੀ, ਅਸੀਂ ਜਿੱਥੇ ਜਿੱਥੇ ਕਟੋਰੇ, ਜਿੱਥੇ ਅਸੀਂ 3 ਸਾਲ ਪਹਿਲਾਂ ਰੱਖ ਕੇ ਗਏ ਸੀ, ਦੁਬਾਰੇ ਉਸ ਕਲੋਨੀ 'ਚ ਜਾਂਦੇ ਹਾਂ ਤਾਂ ਸਾਨੂੰ ਚੰਗਾ ਲੱਗਦਾ ਕਿ 25, 30, 40% ਲੋਕ ਪਾਣੀ ਰੱਖਣ ਲੱਗ ਗਏ। ਜੇ ਕਟੋਰਾ ਟੁੱਟ ਵੀ ਜਾਵੇ, ਮੇਰੇ ਆਪਣੇ ਰੱਖਿਆ, ਤਾਂ ਲੋਕ ਆਪਣੇ ਆਪ ਕਟੋਰੇ ਲਿਆ ਕੇ ਰੱਖਣ ਲੱਗ ਗਏ। ਇਹ ਮੈਸੇਜ ਮਤਲਬ ਕਿ ਸੋਸ਼ਲ ਮੀਡੀਆ ਜ਼ਰੀਏ ਮੈਸੇਜ ਤੁਸੀਂ ਲਾ ਲਓ ਵੀ ਰਾਜਸਥਾਨ, punjab, ਹਰਿਆਣਾ, ਸਾਰੀਆਂ ਸਟੇਟਾਂ ਦੇ ਵਿੱਚੋਂ ਮੈਨੂੰ ਫੋਨ ਆਉਂਦੇ ਨੇਗੇ।
ਤੁਸੀਂ ਇਹ ਇੱਕ ਸੁਨੇਹਾ ਵੀ ਦੇ ਰਹੇ ਹੋ, ਇਹ ਇੱਕ ਸੁਨੇਹਾ ਵੀ, ਪੋਸਟਰ ਵੀ ਰੱਖਦੇ ਹੋ ਵਿੱਚ?
ਬਿਲਕੁਲ ਜੀ, ਇਸ ਪੋਸਟਰ ਦੇ ਵਿੱਚ ਮੈਂ ਮਨੁੱਖ ਤੇ ਪੰਛੀਆਂ ਦੇ ਰਿਸ਼ਤੇ ਨੂੰ ਬਿਆਨ ਕੀਤਾ ਕਿ ਸਾਡੀ ਪੰਛੀਆਂ ਨਾਲ ਸਾਂਝ ਕੀ ਆ, ਸਾਡੀ ਪੀੜ੍ਹੀ ਦਰ ਪੀੜ੍ਹੀ ਰਿਸ਼ਤਾ ਇੱਕ ਜਿਹੜਾ ਪੰਛੀਆਂ ਦੇ ਨਾਲ ਆ, ਜਿਹੜਾ ਪਿਛਲੇ 25 ਕੁ ਸਾਲ ਤੋਂ ਟੁੱਟ ਗਿਆ। ਪਹਿਲਾਂ ਜਿਹੜੇ ਸਾਡੇ ਪੁਰਖੇ ਸੀ ਉਹ ਪੰਛੀਆਂ ਦੀ ਰੱਖਿਆ ਕਰਦੇ ਸੀਗੇ। ਪੰਛੀਆਂ
ਇੱਕ ਘਰ 'ਚ ਰਹਿੰਦੇ ਸੀ, ਛੱਤਾਂ 'ਚ ਚਿੜੀਆਂ ਥੱਲੇ ਇਨਸਾਨ ਰਹਿੰਦੇ ਸੀ, ਲੋਕ ਰਹਿੰਦੇ ਸੀ।
ਪੰਛੀ ਮਨੁੱਖ ਦੇ ਨਾਲ ਨਾਲ ਘਰਾਂ ਦੇ ਵਿੱਚ ਰਹਿੰਦੇ ਸੀ, ਸਾਡੇ ਖੇਤਾਂ ਦੇ ਵਿੱਚ ਰਹਿੰਦੇ ਸੀਗੇ। ਪੰਛੀ ਨੇ ਜਿਹੜੇ ਇਹ ਮਨੁੱਖ ਦੇ ਮਿੱਤਰ ਪੰਛੀ ਨੇਗੇ। ਹਰੇਕ ਪ੍ਰਜਾਤੀ ਦਾ ਆਪਣਾ ਜੀਵਨ ਆ, ਹਰੇਕ ਦਾ ਕੋਈ ਨਾ ਕੋਈ ਯੋਗਦਾਨ ਆ, ਰੋਲ ਆ। ਜਿਹੜੀ ਪਰਮਾਤਮਾ ਨੇ ਸ੍ਰਿਸ਼ਟੀ ਕਾਇਨਾਤ ਬਣਾਈ ਆ ਨਾ, ਇਹਦਾ ਬਹੁਤ ਹਰ ਚੀਜ਼ ਦੀ ਸਾਨੂੰ ਲੋੜ ਆ ਬੈਲੈਂਸ ਬਣਾ ਕੇ ਰੱਖਣ ਦੀ, ਪਰ ਮਨੁੱਖ ਨੇ ਬੈਲੈਂਸ ਤੋੜਤਾ। ਇਸੇ ਕਰਕੇ ਕੁਦਰਤੀ ਆਫਤਾਂ ਆ ਰਹੀਆਂ ਨੇ, ਇਸੇ ਕਰਕੇ ਸਾਡਾ ਜਿਹੜਾ ਵਾਤਾਵਰਨ ਇੰਨਾ ਜ਼ਿਆਦਾ ਖਰਾਬ ਹੋ ਰਿਹਾ, ਲੋਕ ਬਿਮਾਰੀਆਂ ਤੋਂ ਪੀੜਤ ਹੋ ਰਹੇ ਨੇ। ਇਹ ਸਾਰੇ ਇਹਦੇ ਕਾਰਨ ਨੇ। ਅਸੀਂ ਕਟੋਰੇ ਰੱਖ ਕੇ ਉਹ ਰਿਸ਼ਤਾ ਜਿਹੜਾ ਟੁੱਟਿਆ ਸੀ ਪੰਛੀ ਨਾਲੋਂ, ਉਹ ਜੋੜਨ ਦੀ ਕੋਸ਼ਿਸ਼ ਕਰ ਰਹੇ ਹਾਂ। ਸਮਾਜ ਨੂੰ ਸੁਨੇਹਾ ਦੇ ਰਹੇ ਹਾਂ ਕਿ ਆਪਣੇ ਘਰਾਂ ਦੇ ਬਾਹਰ ਵਿਹੜਿਆਂ ਦੇ ਵਿੱਚ ਕਟੋਰਿਆਂ 'ਚ, ਮਿੱਟੀ ਦੇ ਭਾਂਡਿਆਂ 'ਚ ਪਾਣੀ ਭਰ ਕੇ ਰੱਖੋ ਔਰ ਪੰਛੀਆਂ ਨੂੰ ਬਰੀਡਿੰਗ ਲਈ ਥਾਵਾਂ ਦੇਵੋ। ਹੁਣ ਤੁਸੀਂ ਦੇਖਿਆ ਹੋਣਾ ਕਿ ਏਸੀਆਂ ਦੇ ਵਿੱਚ ਘਰੇ ਪੰਛੀ ਆਲ੍ਹਣੇ ਬਣਾਉਂਦੇ ਨੇ, ਥਾਵਾਂ ਨਹੀਂ ਬਚੀਆਂ। ਕਿਤੇ ਕੋਈ ਬੰਦ ਪਿਆ ਘਰ, ਉਹਦੇ ਗੇਟ ਦਰਵਾਜ਼ੇ ਦੇ ਉੱਪਰ ਥੋੜ੍ਹਾ ਜਿਹਾ ਖੁੱਲ੍ਹਾ ਰਹਿ ਜੇ, ਉੱਥੇ ਆਂਡੇ ਜਾਂ ਬੱਚੇ ਰੱਖ ਲੈਂਦੇ ਨੇ। ਸੋ ਉਹ ਅਸੀਂ ਆਲ੍ਹਣੇ ਮਿੱਟੀ ਦੇ, ਸਾਡਾ ਆਲ੍ਹਣਿਆਂ ਦਾ ਹੈਗਾ ਕਨਸੈਪਟ ਜੀ, ਬਣਾਉਣ ਦਾ, ਲਗਾਉਣ ਦਾ ਤੇ ਵੰਡਣ ਦਾ, ਜਿਹੜੇ ਬਿਲਕੁਲ ਫ੍ਰੀ ਸੇਵਾ, ਮੁਫਤ ਸੇਵਾ ਇਹ ਜਿਹੜੀ ਮੈਂ 17 ਸਾਲ ਤੋਂ ਕਰ ਰਿਹਾ। ਘਰੇ ਮੇਰੇ ਹਰ ਸਾਰਾ ਸਾਲ ਆਲ੍ਹਣੇ ਮਿਲਦੇ ਨੇ, ਦੋ ਆਲ੍ਹਣੇ, ਚਾਰ ਆਲ੍ਹਣੇ, ਕੋਈ ਵੀ ਜਦੋਂ ਮਰਜ਼ੀ ਲੈ ਕੇ ਜਾ ਸਕਦਾ। ਜਿੱਥੇ ਅਸੀਂ ਜਾਂਦੇ ਹਾਂ ਦੂਰ ਦੂਰ ਕੇ ਵੰਡ ਕੇ ਵੀ ਆਉਂਦੇ ਹਾਂ, ਅਸੀਂ ਲਗਾ ਕੇ ਵੀ ਆਉਂਦੇ ਹਾਂ। ਸਕੂਲੀ ਬੱਚੇ ਮੇਰੇ ਨਾਲ ਵੀ ਲਿਆ ਜਾ ਪੁੱਤ, ਸਕੂਲੀ ਬੱਚੇ ਇਸ ਤਰ੍ਹਾਂ ਸਾਡੇ ਨਾਲ ਛੋਟੇ ਵੱਡੇ ਵੱਖ-ਵੱਖ ਕਲਾਸਾਂ ਦੇ ਬਹੁਤ ਜੁੜੇ ਹੋਏ ਨੇ। ਮੇਰੇ ਪਿੰਡ ਤੋਂ, ਨਾਲ ਦੇ ਪਿੰਡਾਂ ਤੋਂ, ਪੂਰੇ ਸੰਗਰੂਰ ਜ਼ਿਲ੍ਹੇ ਤੋਂ ਬਹੁਤ ਸਕੂਲਾਂ ਦੇ ਬੱਚੇ ਸਾਡੇ ਨਾਲ ਜੁੜੇ ਹੋਏ ਨੇ, ਜਿਹੜੇ ਮਦਦ ਕਰਦੇ ਨੇ, ਹੈਲਪ ਕਰਾਉਂਦੇ ਨੇ ਕਟੋਰੇ ਵੰਡਣ 'ਚ ਔਰ ਆਲ੍ਹਣੇ ਤਿਆਰ ਕਰਾਉਣ ਦੇ ਵਿੱਚ।
ਵਧੀਆ ਲੱਗਦਾ ਬੇਟਾ ਨਾਲ ਜਾਂਦੇ ਹੋ?
ਹਾਂਜੀ।
ਅੱਜ ਕਿੱਥੇ ਕਿੱਥੇ ਦੇ ਕੇ ਆਏ ਹੋ?
ਅੱਜ ਪਿੰਡ ਵੀ ਵੰਡੇ ਨੇਗੇ ਤੇ ਦੂਏ ਲਾਗੇ ਪਿੰਡ, ਤੇ ਹੁਣ ਉਰੇ ਆਏ ਜੀ ਕਟੋਰੇ ਵੰਡਣ।
ਕਿੰਨਾ ਕੁ ਵਧੀਆ ਲੱਗਦਾ ਜਦੋਂ ਤੁਹਾਡੇ ਦਿੱਤੇ ਹੋਏ ਕਟੋਰੇ 'ਚ ਪੰਛੀ ਪਾਣੀ ਪੀਂਦੇ ਨੇ?
ਬਹੁਤ ਵਧੀਆ ਲੱਗਦੀ।
ਘਰ ਦੇ ਵਧੀਆ ਕਹਿੰਦੇ ਨੇ, ਰੋਕਦੇ ਤਾਂ ਨਹੀਂ ਹੈਗੇ?
ਨਾ ਜੀ।
ਸਕੂਲ ਵੀ ਜਾਂਦੇ ਹੋ, ਪੜ੍ਹਦੇ ਵੀ ਹੋ?
ਹਾਂਜੀ, ਵਿਹਲੇ ਟਾਈਮ ਕਟੋਰੇ ਵੰਡਣ ਜਾਂਦੇ ਹਾਂ ਜੀ, ਸਵੇਰੇ ਸਕੂਲ ਛੁੱਟੀ।
ਪੜ੍ਹਦੇ ਛੁੱਟੀ ਵਾਲੇ ਦਿਨ ਇਹ ਕੰਮ ਕਰਦੇ।
ਤਾਂ ਬਿਲਕੁਲ ਇਹ ਨੇ ਲਛਮਣ ਸਿੰਘ ਚੱਠਾ, ਜਿਹੜੇ ਇੱਕ ਵੱਡਾ ਸੁਨੇਹਾ ਵਾਤਾਵਰਨ ਨੂੰ ਬਚਾਉਣ ਦੇ ਲਈ, ਪੰਛੀਆਂ ਨੂੰ ਬਚਾਉਣ ਦੇ ਲਈ ਦੇ ਰਹੇ ਨੇ। ਆਪਣੀ ਕਮਾਈ ਦੇ ਵਿੱਚੋਂ ਆਪਣੀ ਜਿਹੜੀ ਹੈਗੀ ਆ ਕਟੋਰੇ ਇਹ ਭਰ ਕੇ ਚੱਲਦੇ ਨੇ ਤੇ ਇੱਕ ਵੱਡਾ ਸੁਨੇਹਾ, ਕਿਉਂਕਿ ਸਮੇਂ ਦੇ ਦੌਰਾਨ ਜਿਹੜੀ ਗਰਮੀ ਆ ਲਗਾਤਾਰ ਵੱਧ ਰਹੀ ਆ ਤੇ ਪੰਛੀਆਂ ਨੂੰ ਪੀਣ ਦੇ ਲਈ ਪਾਣੀ ਨਹੀਂ ਮਿਲ ਰਿਹਾ, ਪੰਛੀਆਂ ਨੂੰ ਰਹਿਣ ਦੇ ਲਈ ਜਗ੍ਹਾਵਾਂ ਨਹੀਂ ਮਿਲ ਰਹੀਆਂ, ਤਾਂ ਇੱਕ ਵੱਡਾ ਸੁਨੇਹਾ ਦੇ ਰਹੇ ਨੇ ਲੋਕਾਂ ਨੂੰ, ਕਟੋਰੇ ਵੀ ਦੇ ਰਹੇ ਨੇ ਤੇ ਇੱਕ ਸੁਨੇਹਾ ਵੀ ਦੇ ਰਹੇ ਨੇ ਕਿ ਜਿਹੜੇ ਪੰਛੀ ਹੈਗੇ ਨੇ ਉਹ ਤੁਹਾਡੇ ਜੀਵਨ ਦਾ ਹਿੱਸਾ ਨੇ, ਉਹਨਾਂ ਨੂੰ ਬਚਾਓ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਜਾਤੀਆਂ ਪੰਛੀਆਂ ਦੀਆਂ ਖਤਮ ਹੋ ਰਹੀਆਂ ਨੇ ਤਾਂ ਜੋ ਉਹ ਖਤਮ ਨਾ ਹੋ ਸਕਣ। Now India Punjabi ਦੇ ਲਈ ਚਰਨਜੀਤ ਕੌਸ਼ਲ, ਸੰਗਰੂਰ ਤੋਂ।